ਉਹਨੂੰ ਲੀਰ ਨਹੀਂ, ਤੀਰ ਕਹਿੰਦੇ। ਔਰ ਤੂੰ ਕਿਹਾ ਸੀ ਔਕਾਤ, ਤੂੰ ਪਰ ਕਿਹਾ ਸੀ ਜੁੱਤੀ, ਇਹ ਜੁੱਤੀ, ਤੂੰ ਮੇਰੀ ਜੁੱਤੀ ਸਾਫ਼ ਕਰੇਗਾ। ਤੂੰ ਜੁੱਤੀ ਦੀ ਗੱਲ ਕੀਤੀ ਸੀ। ਜੋ ਤੂੰ ਸਮਾਨ ਮੰਗਦਾ, ਜੇ ਮੈਂ ਜੁੱਤੀ 'ਚ ਵੀ ਰੱਖਤਾ, ਤੂੰ ਉਹ ਵੀ ਚੱਕ ਲੈਣਾ। ਤੇਰੀ ਇਹ ਔਕਾਤ ਹੈ। ਜੋ ਤੂੰ ਸਮਾਨ ਮੰਗਦਾ, ਉਹ ਤੂੰ ਜੁੱਤੀ 'ਚੋਂ ਵੀ ਚੱਕ ਲੈਣਾ। ਤੇਰੀ ਇਹ ਔਕਾਤ ਹੈ। ਵਪਾਰੀ ਏਕਤਾ, ਵਪਾਰੀ ਏਕਤਾ, ਵਪਾਰੀ ਏਕਤਾ! Dyeing association, dyeing association!
ਸਤਿ ਸ਼੍ਰੀ ਅਕਾਲ ਜੀ, Prime ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਅਨੂਪ ਕੁਮਾਰ। ਅੱਜ 3 ਦਸੰਬਰ ਦਾ ਦਿਨ ਹੈ, ਜਿਸ ਦਿਨ ਡਾਇਰਸ ਐਸੋਸੀਏਸ਼ਨ ਔਰ ਲੱਖਾ ਸਿਧਾਣਾ ਔਰ ਅਮਿਤੋਜ ਮਾਨ ਵਰਗੇ ਸਮਾਜ ਸੇਵਕ ਜਿਹੜੇ ਆਹਮਣੇ ਸਾਹਮਣੇ ਹੁੰਦੇ ਦਿਖਾਈ ਦੇ ਰਹੇ ਨੇ। ਲੱਖੇ ਸਿਧਾਣੇ ਵੱਲੋਂ ਬੁੱਢੇ ਨਾਲੇ ਤੇ ਬੰਨ੍ਹ ਮਾਰਨ ਦੀ ਜਿਹੜੀ ਗੱਲ ਅੱਜ ਦੇ ਦਿਨ ਤੇ ਕੀਤੀ ਗਈ ਸੀਗੀ ਔਰ ਡਾਇਰਸ ਐਸੋਸੀਏਸ਼ਨ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀਗਾ ਕਿ ਜੇਕਰ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਹੁੰਦੀ ਹੈ ਤਾਂ ਭਾਰੀ ਇਕੱਠ ਜਿਹੜਾ ਮਜ਼ਦੂਰਾਂ ਦਾ ਦੇਖਣ ਨੂੰ ਮਿਲੇਗਾ। ਔਰ ਮੇਰੇ ਪਿੱਛੇ ਤੁਸੀਂ ਸਟੇਜ ਦੇਖ ਸਕਦੇ ਹੋ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਨੇ ਮਜ਼ਦੂਰ ਇੱਥੇ ਪਹੁੰਚੇ ਨੇ ਔਰ ਨਾਅਰੇਬਾਜ਼ੀ ਜਿਹੜੀ ਹੈ ਲੱਖੇ ਦੇ ਖਿਲਾਫ ਔਰ ਇਹੋ ਜਿਹੇ ਸਮਾਜ ਸੇਵੀਆਂ ਦੇ ਖਿਲਾਫ ਕੀਤੀ ਜਾ ਰਹੀ ਹੈ ਜਿਹੜੇ ਇੰਡਸਟਰੀ ਦੇ ਖਿਲਾਫ ਗੱਲਬਾਤ ਕਰਦੇ ਨੇ। ਗੱਲਬਾਤ ਡਾਇਰਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਨਾਲ ਵੀ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਕੀ ਪੂਰਾ ਮੁੱਦਾ ਹੈ।
ਅਸੀਂ 1 ਲੱਖ ਦਾ ਇਕੱਠ ਕਰਕੇ ਦਿਖਾਊਂਗਾ। ਆ ਨਿਗਾਹ ਮਾਰ ਉਹ ਲੱਖ ਅਸੀਂ ਤਾਂ ਪੁਲਿਸ ਨੇ ਰੋਕਤੇ, ਉਹ ਪ੍ਰਸ਼ਾਸਨ ਨੇ ਰੋਕਤੇ। ਔਰ ਮੈਂ ਤੁਹਾਨੂੰ ਇੱਕ ਹੋਰ ਚੈਲੰਜ ਕਰ ਦਿੰਦਾ। ਮੈਂ ਸਾਰੀਆਂ ਐਸੋਸੀਏਸ਼ਨਾਂ ਟੈਕਸਟਾਈਲ ਦੀਆਂ ਨੂੰ ਬੇਨਤੀ ਕੀਤੀ ਸੀ ਫੇਸਬੁੱਕ ਤੇ ਪਾ ਕੇ, ਮੈਸੇਜ ਪਾ ਕੇ ਕਿ ਤੁਸੀਂ ਐਸੋਸੀਏਸ਼ਨਾਂ ਪ੍ਰਧਾਨਾਂ ਨੇ ਆਣਾ ਹੈ, ਆਪਣੀ ਲੇਬਰ ਨਹੀਂ ਲੈ ਕੇ ਆਣੀ। ਜੇ ਤੂੰ ਅੱਗੋਂ ਜੁਰਤ ਕੀਤੀ, 5 ਲੱਖ ਦਾ ਇਕੱਠ ਦਿਖਾਵਾਂਗੇ, 5 ਲੱਖ ਦਾ ਇਕੱਠ ਦਿਖਾਵਾਂਗੇ। ਸੋ ਬੇਨਤੀ ਹੈ, ਇਹਨਾਂ ਮੇਰੀ ਫੇਸਬੁੱਕ ਤੇ ਚੱਕ ਕੇ ਕਿਹਾ ਸੀ ਕਿ ਇਹ ਲੀਰ, ਲੀਰ ਤੇਰੀ ਕੀ ਔਕਾਤ ਹੈ, ਲੀਰ ਤੇਰੀ ਕੀ ਔਕਾਤ ਹੈ। ਲੱਖਾ, ਮੈਂ ਤੈਨੂੰ ਦੱਸਣਾ ਚਾਹੁੰਦਾ, ਜਿਹੜੇ ਤੇਰੇ ਵਰਗੇ ਬਲੈਕਮੇਲਰਾਂ ਦੇ, ਜਿਹੜੇ ਤੇਰੇ ਵਰਗੇ ਬਲੈਕਮੇਲਰਾਂ ਦੇ ਉਹਨੂੰ ਲੀਰ ਨਹੀਂ, ਤੀਰ ਕਹਿੰਦੇ। ਔਰ ਤੂੰ ਕਿਹਾ ਸੀ ਔਕਾਤ, ਤੂੰ ਪਰ ਕਿਹਾ ਸੀ ਜੁੱਤੀ, ਇਹ ਜੁੱਤੀ, ਤੂੰ ਮੇਰੀ ਜੁੱਤੀ ਸਾਫ਼ ਕਰੇਗਾ। ਤੂੰ ਜੁੱਤੀ ਦੀ ਗੱਲ ਕੀਤੀ ਸੀ। ਜੋ ਤੂੰ ਸਮਾਨ ਮੰਗਦਾ, ਜੇ ਮੈਂ ਜੁੱਤੀ 'ਚ ਵੀ ਰੱਖਤਾ, ਤੂੰ ਉਹ ਵੀ ਚੱਕ ਲੈਣਾ। ਤੇਰੀ ਇਹ ਔਕਾਤ ਹੈ। ਜੋ ਤੂੰ ਸਮਾਨ ਮੰਗਦਾ, ਉਹ ਤੂੰ ਜੁੱਤੀ 'ਚੋਂ ਵੀ ਚੱਕ ਲੈਣਾ। ਤੇਰੀ ਇਹ ਔਕਾਤ ਹੈ। ਵਪਾਰੀ ਏਕਤਾ, ਵਪਾਰੀ ਏਕਤਾ, ਵਪਾਰੀ ਏਕਤਾ! Dyeing association, dyeing association!
Ashwani Pasi ji, director dyers association Punjab ਸਾਡੇ ਨਾਲ ਜੁੜੇ ਨੇ। ਪਾਸੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ।
ਸਰ, ਅੱਜ ਦੀ ਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦੇ ਪਾਣੀਆਂ ਦਾ ਮੁੱਦਾ ਜਿਹੜਾ ਅੱਜ ਲੈ ਕੇ ਲੋਕ ਖੜੇ ਨੇ, ਪਰ ਡਾਇਰਸ ਐਸੋਸੀਏਸ਼ਨ ਵੱਲੋਂ ਜਿਹੜਾ ਇੱਕ ਭਾਰੀ ਇਕੱਠ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਇੱਕ ਕਾਲਾ ਪਾਣੀ ਮੋਰਚਾ ਬਣਿਆ ਜਿਹੜਾ ਕਿ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਜੀ। ਉਹ ਜਾ ਕੇ ਪਿੰਡਾਂ ਜਾ ਕੇ ਝੂਠਾ ਪ੍ਰਚਾਰ ਕਰ ਰਿਹਾ ਕਿ ਜਿਹੜੇ ਪੰਜਾਬ ਡਾਇਰ ਐਸੋਸੀਏਸ਼ਨ, ਜਿਹੜੀ ਇੰਡਸਟਰੀ ਹੈ, ਡਾਈਂਗ ਇੰਡਸਟਰੀ, ਇਹ ਆਪਣਾ ਅਨਟ੍ਰੀਟਡ ਪਾਣੀ ਜਿਹੜਾ ਬੁੱਢੇ ਨਾਲੇ 'ਚ ਪਾ ਰਿਹਾ ਜੀ। ਜਦੋਂ ਕਿ ਅਸੀਂ 250 ਕਰੋੜ ਰੁਪਇਆ ਆਪਣੇ ਕੋਲੋਂ ਇਨਵੈਸਟ ਕਰਕੇ, 67 ਕਰੋੜ ਦੀ ਸਬਸਿਡੀ ਲਾ ਕੇ ਇੱਥੇ ਸੀਟੀਪੀ 3 ਲੁਧਿਆਣੇ ਸੀਟੀਪੀ ਲਾਏ ਆ। ਔਰ ਇੱਕ ਇੱਕ ਬੰਦੇ ਨੇ ਆਪਣੀ ਜੇਬ 'ਚ, ਜਿਵੇਂ ਮੈਂ ਆਪਣੀ ਗੱਲ ਕਰਾਂ, ਮੈਂ 1.5 ਕਰੋੜ ਰੁਪਇਆ ਸੀਟੀਪੀ ਵਾਸਤੇ ਇਨਵੈਸਟ ਕੀਤਾ ਔਰ ਮੈਨੂੰ ਇਹਦਾ ਤਕਰੀਬਨ 4.5 ਲੱਖ ਰੁਪਇਆ ਮਹੀਨੇ ਦਾ ਬਿੱਲ ਆ ਰਿਹਾ ਮੈਨੂੰ ਪਾਣੀ ਸਾਫ਼ ਕਰਨ ਵਾਸਤੇ। ਅਸੀਂ 4.5 ਲੱਖ ਰੁਪਇਆ ਕਿਉਂ ਪੇ ਕਰਾਂਗੇ ਜੇ ਪਾਣੀ ਸਾਫ਼ ਕਰਕੇ ਨਹੀਂ ਪਾਉਣਾ? ਸਾਡਾ ਜਿਹੜਾ ਪਾਣੀ ਆ, 100% ਟਰੀਟ ਹੋ ਕੇ ਬੁੱਢੇ ਨਾਲੇ 'ਚ ਜਾ ਰਿਹਾ। ਇਹਨੂੰ ਪੰਜਾਬ ਪੋਲੂਸ਼ਨ ਬੋਰਡ ਜਿਹੜਾ ਵਲੰਟਰੀਲੀ ਜਦੋਂ ਮਰਜ਼ੀ ਆ ਕੇ ਚੈੱਕ ਕਰਦਾ ਰਹਿੰਦਾ, ਸੈਂਪਲਿੰਗ ਹੁੰਦੀ ਹੈ। ਸੈਂਟਰ ਪੋਲੂਸ਼ਨ ਬੋਰਡ ਸਾਡੀ ਸੈਂਪਲਿੰਗ ਕਰਦਾ ਰਹਿੰਦਾ ਔਰ ਉਸ ਤੋਂ ਬਾਅਦ ਰਾਜਸਥਾਨ ਤੋਂ ਟੀਮਾਂ ਆ ਜਾਂਦੀਆਂ, ਕਈ ਤਰ੍ਹਾਂ ਦੇ ਹੋਰ ਐਨਜੀਓ ਟੀਮਾਂ ਆ ਜਾਂਦੀਆਂ ਜਿਹੜੇ ਸਾਡੇ ਇਦਾਂ ਦੇ ਜਿਹੜੇ ਸੈਂਪਲ ਲੈਂਦੇ ਰਹਿੰਦੇ ਆ ਔਰ ਸਾਡੇ ਸੈਂਪਲ ਸਾਡੇ ਜਿਹੜੇ ਆ ਅਕੋਰਡਿੰਗ ਟੂ ਪੈਰਾਮੀਟਰ ਜਿਹੜੇ ਆ ਉਹ ਪੂਰੇ ਹੁੰਦੇ ਆ, ਤਾਂ ਹੀ ਜਿਹੜਾ ਸਾਡਾ ਸੀਟੀਪੀ ਚੱਲ ਰਿਹਾ, ਤਾਂ ਹੀ ਸਾਡੀ ਇੰਡਸਟਰੀ ਚੱਲ ਰਹੀ ਹੈ। ਪਰ ਇਹ ਲੋਕ ਜਿਹੜੇ ਆ ਲੋਕਾਂ ਨੂੰ ਜਾ ਕੇ ਪਿੰਡਾਂ 'ਚ ਬਿਲਕੁਲ ਗੁੰਮਰਾਹ ਕਰ ਰਹੇ ਆ ਕਿ ਪਾਣੀ ਸਾਫ਼ ਹੋ ਕੇ ਨਹੀਂ ਪੈ ਰਿਹਾ ਜੀ, ਅਨਟ੍ਰੀਟਡ ਪਾਣੀ ਪੈ ਰਿਹਾ, ਇਹ ਕੈਂਸਰ ਹੈ ਜੀ। ਜੇ ਮੈਂ ਪੁੱਛਣਾ ਚਾਹੁੰਦਾ, ਜੇ ਇਹ ਕੈਂਸਰਸ ਪ੍ਰੋਡਕਟ ਨਾਲ ਜੇ ਹੈ, ਆਪਾਂ ਟੀ-ਸ਼ਰਟ ਪਾਉਂਦੇ ਆ, ਆਪਾਂ ਪੱਗ ਬੰਨ੍ਹਦੇ ਆ, ਉਹ ਤੁਹਾਨੂੰ ਕੈਂਸਰ ਨਾ ਕਰੇ? ਜਦੋਂ ਕਿ ਮੁੱਦਾ ਹੋਰ ਆ। ਮੁੱਦਾ ਇਹ ਹੈ ਕਿ ਜੇ ਆਪਾਂ ਗੱਲ ਕਰੀਏ ਪੈਸਟੀਸਾਈਡ ਕਿੰਨੇ ਯੂਜ਼ ਹੋ ਰਿਹਾ, ਕੈਂਸਰ ਉਹ ਤੋਂ ਫੈਲ ਰਹੀ, ਉਸ ਪਾਸੇ ਦਾ ਕਿਸੇ ਦਾ ਧਿਆਨ ਨਹੀਂ। ਜਾਂ ਆਪਾਂ ਗੱਲ ਕਰੀਏ ਜੇ ਬੁੱਢੇ ਨਾਲੇ 'ਚ ਵੀ ਅਨਟ੍ਰੀਟਡ ਪਾਣੀ ਪੈ ਰਿਹਾ, ਅੱਜ ਵੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਜਿਹੜੇ ਆ ਆਪਣੇ ਡੇਅਰੀ ਫਾਰਮ ਆ, ਇਹਨਾਂ ਵਾਸਤੇ ਪਲਾਂਟ ਲਾ ਕੇ ਵੀ ਪਾਣੀ ਜਿਹੜਾ ਸਾਫ਼ ਹੋ ਕੇ ਜਾਵੇ, ਪਰ ਅੱਜ ਤੱਕ ਉਹ ਅਨਟ੍ਰੀਟਡ ਪਾਣੀ ਪੈ ਰਿਹਾ ਔਰ ਉਹ ਜਿਹੜਾ ਗੋਬਰ ਆ ਉਹ ਇੱਕ ਬਹੁਤ ਜ਼ਿਆਦਾ ਇੱਕ ਉਹ ਜਦੋਂ ਪਾਣੀ 'ਚ ਰਹਿੰਦਾ ਉਹਦੀ ਆਕਸੀਡੇਸ਼ਨ ਹੋ ਕੇ ਉਹ ਇੱਕ ਦੂਸਰਾ ਰੂਪ ਧਾਰਨ ਕਰ ਰਿਹਾ। ਔਰ ਲੁਧਿਆਣੇ 'ਚ ਹੋਰ ਵੀ ਅਨਟ੍ਰੀਟਡ ਕਈ ਇਸ ਤਰ੍ਹਾਂ ਦੇ ਜਿਹੜੇ ਪੁਆਇੰਟ ਹੈਗੇ ਆ, 18 ਪੁਆਇੰਟ ਇਸ ਤਰ੍ਹਾਂ ਦੇ ਆ ਜਿਨ੍ਹਾਂ 'ਚ ਅਨਟ੍ਰੀਟਡ ਪਾਣੀ ਪੈ ਰਿਹਾ। ਉਹਨਾਂ ਨੂੰ ਨਾ ਰੋਕ ਕੇ, ਉਹਨਾਂ ਨੂੰ ਧਿਆਨ ਨਾ ਦੇ ਕੇ ਉਹਨਾਂ ਵਾਲੇ ਪਾਸੇ ਸਿਰਫ ਤੇ ਸਿਰਫ ਜਿਹੜੀ ਪੰਜਾਬ ਡਾਇਰ ਐਸੋਸੀਏਸ਼ਨ ਆ, ਪੰਜਾਬ ਡਾਈਂਗ ਆ, ਇਹਨੂੰ ਇੱਕ ਵਿਲਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਹੈ ਨਹੀਂ। ਇਹ ਤੱਥਾਂ ਤੋਂ ਕੋਸੋਂ ਦੂਰ ਹੈ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਪਾਸੀ ਸਾਹਿਬ, ਕੁਝ ਡਾਈਂਗਾਂ ਜਿਹੜੀਆਂ ਸ਼ਹਿਰ ਦੇ ਵਿੱਚ ਹੈ, ਖਾਸ ਤੌਰ ਤੇ ਆਪਾਂ ਡਾਵਰ ਸਾਹਿਬ ਦੀ ਡਾਈਂਗ ਦੀ ਗੱਲ ਕਰ ਲਈਏ ਤਾਂ ਉਹ ਤਾਂ ਸ਼ਹਿਰ 'ਚ ਆ, ਉਹ ਸੀਵਰੇਜ ਦੇ ਨਾਲ ਕਨੈਕਸ਼ਨ ਵੀ ਨਹੀਂ ਉਹਦਾ ਜੁੜਿਆ ਹੋਇਆ, ਪਰ ਉਹਦੇ ਖਿਲਾਫ ਜਿਹੜਾ ਕਦੀ ਕੋਈ ਆਵਾਜ਼ ਨਹੀਂ ਉੱਠੀ। ਸਿਰਫ ਜਿਹੜਾ ਐਸਟੀਪੀ ਦੇ ਵਿੱਚ ਪਾਣੀ ਜਾ ਰਿਹਾ, ਉਹਨਾਂ ਦੇ ਖਿਲਾਫ ਹੀ ਆਵਾਜ਼ ਕਿਉਂ ਚੱਕੀ ਜਾ ਰਹੀ?
ਇਹੀ ਗੱਲ ਤਾਂ ਅਸੀਂ ਕਹਿ ਰਹੇ ਹਾਂ। ਲੁਧਿਆਣੇ 'ਚ ਨਾ 67 ਯੂਨਿਟ ਹੈਗੇ ਸਕੈਟਰਡ ਯੂਨਿਟ ਜਿਨ੍ਹਾਂ ਦਾ ਕਿ ਸੀਵਰੇਜ ਸਾਡੇ ਨਾਲ ਨਹੀਂ ਸੀ ਜੁੜ ਸਕਦਾ।
ਕਮਲ ਚੌਹਾਨ ਜੀ
ਅਸੀਂ ਤਾਂ ਇੱਕ ਪਾਈਪਲਾਈਨ 'ਚ ਬਹਾਦਰਗੜ੍ਹ ਰੋਡ ਤੇ ਕਲਸਟਰ ਹੈ, ਉਹਨਾਂ ਦੀ ਆਪਣੀ ਇੰਡਸਟਰੀ ਹੈ, ਫੋਕਲ ਪੁਆਇੰਟ ਕਲਸਟਰ ਹੈ। ਉਹਨਾਂ ਨੇ ਇੱਕ 20 ਕਿਲੋਮੀਟਰ ਪਾਈਪਲਾਈਨ ਪਾ ਕੇ ਆਪਣੇ ਖਰਚੇ ਦੇ ਇੱਥੇ ਆਪਣਾ ਸੈਂਟਰਲ ਜੇਲ੍ਹ ਦੇ ਕੋਲ ਲੈ ਕੇ ਆਏ। ਤਾਜਪੁਰ ਰੋਡ ਤੇ ਸਾਡੀ ਸਾਰੀ 7 ਕਿਲੋਮੀਟਰ ਦੀ ਇੱਕ ਸੀਵਰ ਲਾਈਨ ਹੈ। ਅਸੀਂ ਤਾਂ ਇੱਕ ਲਾਈਨ 'ਚ ਬੈਠੇ ਸਾਰੇ। ਉਹ ਜਿਹੜੇ ਬੈਠੇ ਜਿਹੜੇ ਆ ਸਕੈਟਰਡ ਯੂਨਿਟ, ਜਿਵੇਂ ਇੰਡਸਟਰੀ ਏਰੀਆ 'ਚ ਬੈਠੇ ਆ ਜਾਂ ਜਿਵੇਂ ਤੁਸੀਂ ਗੱਲ ਕੀਤੀ ਉਹ ਬੈਠੇ ਆ, ਉਹਨਾਂ ਦਾ ਪਾਣੀ ਜਿਹੜਾ ਵਾ ਉਹ ਉਹਨਾਂ ਦੇ ਟਰੀਟਮੈਂਟ ਪਲਾਂਟ ਲੱਗੇ ਆ, ਉਹ ਟਰੀਟ ਹੋ ਕੇ ਜਿਹੜਾ ਉਹ ਸੀਵਰੇਜ ਜਾ ਰਿਹਾ, ਉਹ ਜਿਹੜੇ ਕਾਮਨ ਜਿਹੜੇ ਸੀਵਰੇਜ ਐਸਟੀਪੀ ਲੱਗੇ ਉਹਨਾਂ 'ਚ ਜਾ ਰਿਹਾ। ਪਰ ਉਹ ਆਪਣਾ ਦੇਖਣਾ, ਅਸੀਂ ਤਾਂ ਆਪਣੇ ਹੀ ਗੱਲ ਕਰ ਸਕਦੇ ਹਾਂ। ਅਸੀਂ 100% ਪਾਣੀ ਜਿਹੜਾ ਟਰੀਟ ਕਰਕੇ ਪਾ
ਪੰਜਾਬ
ਤੇ ਕੀ ਲੱਗਦਾ ਕਿ ਰਸੂਖਦਾਰ ਬੰਦਿਆਂ ਨੂੰ ਹੱਥ ਪਾਉਣ ਤੋਂ ਪਹਿਲਾਂ ਜਿਹੜੇ ਇੱਦਾਂ ਦੇ ਸੋ ਕਾਲਡ ਸਮਾਜ ਸੇਵਕ ਆ, ਉਹ ਵੀ ਕਿਤੇ ਨਾ ਕਿਤੇ ਘਬਰਾ ਜਾਂਦੇ ਨੇ?
ਦੇਖੋ, ਇਹ ਐਨਜੀਓ, ਦੇਖੋ, ਐਨਜੀਓ ਹਮੇਸ਼ਾ ਜਿਹੜੀਆਂ ਹੁੰਦੀਆਂ, ਉਹਨਾਂ ਦਾ ਕੰਮ ਹੁੰਦਾ ਕਿ ਚੰਗਾ ਕੰਮ ਕਰਨਾ, ਲੋਕਾਂ ਦੇ ਹਿੱਤ ਦਾ ਕੰਮ ਕਰਨਾ। ਪਰ ਇਹ ਜਿਹੜੇ ਐਨਜੀਓ ਨਾ, ਜਿਹੜੀ ਕਾਲਾ ਪਾਣੀ ਜਿਹੜੀ ਐਨਜੀਓ ਬਣੀ ਆ, ਇਹਨਾਂ ਦਾ ਆਪਣਾ ਮੁਹਤਾਜ ਆ। ਇਹਨਾਂ ਦਾ ਦਿਮਾਗ 'ਚ ਇਹ ਆ ਵੀ ਅਸੀਂ ਇਹ ਮੁੱਦਾ ਬਣਾ ਕੇ ਅਸੀਂ ਇਲੈਕਸ਼ਨ ਲੜਨਾ ਜੀ। ਇਹਨਾਂ ਦਾ ਮੁੱਦਾ ਇਹ ਵੀ ਆ ਕਿ ਡਾਈਂਗ ਇੰਡਸਟਰੀ ਨੂੰ ਬਲੈਕਮੇਲ ਕਰਕੇ ਪੈਸੇ ਲੈਣੇ ਆ, ਇਹ ਵੀ ਮੁੱਦਾ ਵਾ। ਪਰ ਇਹਨਾਂ ਦਾ ਇਹ ਵੀ ਮੁੱਦਾ ਵਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰਕੇ ਕੱਲ ਨੂੰ ਇਲੈਕਸ਼ਨ ਲੜਨੇ ਆ, ਵਿਧਾਨ ਸਭਾ ਦਾ ਇਲੈਕਸ਼ਨ ਆ ਰਿਹਾ। ਇਹਨਾਂ ਦਾ ਮੇਨ ਮੁੱਦਾ ਇਹ ਆ, ਹੋਰ ਕੁਝ ਨਹੀਂ ਇਹਨਾਂ ਕੋਲ।
ਬਹੁਤ ਬਹੁਤ ਸ਼ੁਕਰੀਆ ਭਾਈ।
Thank you ਜੀ, thank you.
ਅੱਠ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਈਆਂ ਕਿ ਲੱਖਾ ਸਿਧਾਣੇ ਦਾ ਪਹੁੰਚਣਾ ਹਜੇ ਕਨਫਰਮ ਨਹੀਂ ਹੈਗਾ, ਲੇਕਿਨ ਡਾਇਰਸ ਐਸੋਸੀਏਸ਼ਨ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀਗੀ, ਉਹ ਆਪਣੀ ਗੱਲ ਦੇ ਉੱਤੇ ਪੂਰੀ ਤਰ੍ਹਾਂ ਸਟੈਂਡ ਤੇ ਨੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਡਾਇਰਸ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਅਸ਼ੋਕ ਮੱਕੜ ਜੀ ਜੁੜੇ ਨੇ। ਮੱਕੜ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਭ ਨੂੰ ਮੇਰੇ ਵੱਲੋਂ ਨਮਸਕਾਰ। ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਜਿਹੜਾ ਲੱਖਾ ਸਿਧਾਣਾ ਜੀ ਨੇ ਕਿਹਾ ਸੀਗਾ ਵੀ ਅਸੀਂ 3 ਤਰੀਕ ਨੂੰ ਜਿਹੜੇ ਆਊਟਗੋਇੰਗ ਪਾਈਪ ਨੇ, ਜਿੱਥੋਂ ਇੰਡਸਟਰੀ ਦੇ ਦੋ ਸੀਟੀਪੀਆਂ ਦਾ ਪਾਣੀ ਜਾਂਦਾ ਹੈ, ਉਹ ਅਸੀਂ ਬੰਦ ਕਰ ਰਹੇ ਹਾਂ ਜੀ। ਲੇਕਿਨ ਉਹਦੇ ਸੰਬੰਧ ਦੇ ਵਿੱਚ ਇੱਥੇ ਇੰਡਸਟਰੀਅਲਿਸਟ ਉਹਨਾਂ ਦੇ ਨਾਲ ਜਿਹੜੇ ਜੁੜੇ ਨੇ, ਜਿਨ੍ਹਾਂ ਦਾ ਰੁਜ਼ਗਾਰ ਹੈ ਪੰਜਾਬੀ ਭਰਾਵਾਂ ਦਾ ਤੇ ਪ੍ਰਵਾਸੀ ਭਰਾਵਾਂ ਦਾ, ਉਹ ਵੀ ਸਾਰੇ ਇੱਥੇ ਇਕੱਠੇ ਹੋਏ ਨੇ। ਉਹ ਲੋਕ ਕਹਿੰਦੇ ਨੇ ਕਿ ਸਾਡੀ ਰੋਜੀ ਰੋਟੀ ਦਾ ਸਵਾਲ ਹੈ, ਅਸੀਂ ਰੋਜੀ ਰੋਟੀ ਸਾਡੀ ਕਿਉਂ ਬੰਦ ਕਰਦੇ ਹੋ? ਜਦ ਕਿ ਸੀਟੀਪੀਆਂ ਦੇ ਪਾਣੀ ਦਾ ਕੋਈ ਕਸੂਰ ਨਹੀਂ। ਉਸ ਸੰਬੰਧ ਦੇ ਵਿੱਚ ਅੱਜ ਇਕੱਠ ਕੀਤਾ, ਲੇਕਿਨ ਕੋਈ ਲੜਾਈ ਝਗੜਾ ਨਹੀਂ, ਸ਼ਾਂਤੀਪੂਰਵਕ ਜਿਹੜੀ ਇਹ ਮੀਟਿੰਗ ਚੱਲਦੀ ਪਈ ਹੈ। ਔਰ ਸਾਰੇ ਭਰਾਵਾਂ ਨੂੰ ਵੀ ਇਹੀ ਬੇਨਤੀ ਕੀਤੀ, ਕਿਸੇ ਨਾਲ ਕੋਈ ਲੜਾਈ ਝਗੜਾ ਜਾਂ ਕੋਈ ਹੱਥੋਂ ਪਾਈ ਵਾਲਾ ਕੰਮ ਨਹੀਂ ਕਰਨਾ, ਕਿਉਂਕਿ ਇੱਥੇ ਤੇ ਵੈਸੇ ਨਹੀਂ ਕੋਈ ਆਇਆ ਅਜੇ ਤੱਕ ਬੰਦ ਕਰਨ ਲਈ, ਉਹ ਨਾ ਹੀ ਕੋਈ ਆਉਣ ਦੀ ਸੰਭਾਵਨਾ ਹੈ। ਅਗਰ ਉਹ ਆਂਦਾ ਇੱਥੇ ਤੇ ਕੋਈ ਲੜਾਈ ਦੀ ਸੰਭਾਵਨਾ ਭਾਵੇਂ ਹੋ ਸਕਦੀ ਹੈ, ਲੇਕਿਨ ਫਿਲਹਾਲ ਸ਼ਾਂਤੀਪੂਰਵਕ ਸਹੀ ਕੰਮ ਚੱਲ ਰਿਹਾ। ਸਾਡੇ ਵੱਲੋਂ ਵੀ ਅਪੀਲ ਹੈ ਵੀ ਸਾਰਾ ਕੰਮ ਜਿਹੜਾ ਸ਼ਾਂਤੀਪੂਰਵਕ ਹੋਵੇ।
ਬਹੁਤ ਬਹੁਤ ਸ਼ੁਕਰੀਆ। ਡਾਇਰਸ ਐਸੋਸੀਏਸ਼ਨ ਤੋਂ ਸਾਡੇ ਨਾਲ ਜੁੜੇ ਨੇ ਜਿੰਦਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਜਿੰਦਲ ਸਾਹਿਬ, ਅੱਜ ਦਾ ਬੜਾ ਭਾਰੀ ਇਕੱਠ ਜਿਹੜਾ ਡਾਇਰਸ ਐਸੋਸੀਏਸ਼ਨ ਵੱਲੋਂ ਕੀਤਾ ਗਿਆ, ਆਪਣੇ ਸ਼ਬਦਾਂ ਤੇ ਡਾਇਰਸ ਐਸੋਸੀਏਸ਼ਨ ਖੜੀ ਹੈ। ਲੱਖੇ ਸਿਧਾਣੇ ਦੇ ਵੱਲੋਂ ਜਿਹੜੀ ਕਾਲ ਦੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਹੁਣ ਬੇਨਤੀ ਕਰੂੰਗਾ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ।
ਸਿੰਗਲਾ ਜੀ।
ਲੱਖਾ ਸਿਧਾਣਾ ਨੇ ਕਿਹਾ ਸੀ ਤੁਹਾਡੇ ਸੀਟੀਪੀ ਪਲਾਂਟ ਤੋੜ ਦੂੰਗਾ, ਤੁਹਾਡੀ ਸੀਵਰੇਜ ਲਾਈਨ ਤੋੜ ਦੂੰਗਾ। ਅਸੀਂ ਉਹਦੇ ਬਚਾਅ 'ਚ ਇੱਥੇ ਬੈਠੇ ਆ। ਸਾਡਾ ਬੜਾ ਸ਼ਾਂਤਮਈ ਪ੍ਰਦਰਸ਼ਨ ਹੈਗਾ ਇਹ। ਅਸੀਂ ਆਪਣੀ ਸੇਫਟੀ ਵਾਸਤੇ ਬੈਠੇ।
ਇੰਡਸਟਰੀ ਦੀ ਇੱਕ
ਕਾਲ ਕੁਝ ਮੈਂ ਮਜ਼ਦੂਰਾਂ ਨੂੰ ਪੁੱਛਿਆ, ਮਜ਼ਦੂਰਾਂ ਦਾ ਕਹਿਣਾ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਇੱਥੇ ਕਾਹਦੇ ਵਾਸਤੇ ਇਕੱਠੇ ਹੋਏ। ਉਹਨਾਂ ਨੇ ਕਹਿਣਾ ਸਾਨੂੰ ਬਾਬੂ ਨੇ ਬੁਲਾਇਆ ਸੀ, ਅਸੀਂ ਆ ਗਏ।
ਵਜੂਦ ਦੀ ਲੜਾਈ ਲਈ ਆਪਾਂ
ਸਾਰਿਆਂ ਨੂੰ ਪਤਾ ਹੈ, ਇਹਨਾਂ ਦੇ ਹੈਡਸ ਨੂੰ ਪਤਾ ਹੈ ਜੀ। ਸਾਰਿਆਂ ਨੂੰ ਪਤਾ ਹੈ ਕਿ ਰੋਜ਼ਾਨਾ ਸਾਡੀ ਸੀਟੀਪੀ ਪਲਾਂਟ ਤੇ ਰੋਜ਼ ਸਾਡੀ ਸੀਟੀਪੀ ਲਾਈਨ ਤੇ ਸਾਨੂੰ ਤੋੜਨ ਦੀ ਧਮਕੀਆਂ ਦਿੱਤੀਆਂ ਜਾਂਦੀਆਂ। ਪਿੱਛੇ ਉਹਨਾਂ ਨੇ ਸਾਡੀ ਸੀਵਰੇਜ ਲਾਈਨ ਜਾਮ ਵੀ ਕਰਤੀ ਸੀਗੀ। ਅਸੀਂ ਪੁਲਿਸ ਸਟੇਸ਼ਨ ਰਿਪੋਰਟ ਲਿਖਾਈ, ਕੋਈ ਕਾਰਵਾਈ ਨਹੀਂ ਹੋਈ।
ਇਹ ਕਾਲੇ ਪਾਣੀ ਮੋਰਚੇ ਵਾਲੇ ਹੈ ਕੌਣ?
ਅੱਗੇ ਵੀ ਇਹ ਕੰਮ ਨਾ ਹੋਵੇ। ਅਸੀਂ ਕਾਰਪੋਰੇਸ਼ਨ ਟੈਕਸ ਦਿੰਦੇ ਆ, ਇਨਕਮ ਟੈਕਸ ਦਿੰਦੇ ਆ, ਜੀਐਸਟੀ ਦਿੰਦੇ ਆ।
ਇਹ ਇਹਨਾਂ ਨੇ ਬੁੱਢੇ ਨਾਲੇ ਵਾਸਤੇ ਅੱਜ ਤੱਕ ਕੀਤਾ ਕੀ ਹੈ? 1 ਰੁਪਏ ਦੀ ਪੰਜੀ ਇਹਨਾਂ ਨੇ ਬੁੱਢੇ ਨਾਲੇ ਤੇ ਲਾਈ।
ਅਸੀਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਆ, ਅਸੀਂ ਦੋ ਜਗ੍ਹਾ ਟੈਕਸ ਨਹੀਂ ਦੇ ਸਕਦੇ,
ਇਹਨਾਂ ਦੀ ਸਿਰਫ
ਜੀ
ਉਧਰੋਂ ਸਾਨੂੰ ਧਮਕੀਆਂ, ਬਲੈਕਮੇਲ ਕੀਤਾ ਜਾ ਰਿਹਾ।
ਕੋਸ਼ਿਸ਼ ਇਹ ਹੈ ਕਿ ਲੁਧਿਆਣੇ ਦੀ ਇੰਡਸਟਰੀ ਨੂੰ ਡੈਮੇਜ ਕੀਤਾ ਜਾਵੇ, ਲੁਧਿਆਣੇ ਨੂੰ ਕ੍ਰਿਪਲ
ਜਾਂ ਤਾਂ ਤੁਸੀਂ ਪੈਸੇ ਲੈ ਲਓ, ਟੈਕਸ ਲੈ ਲਓ, ਜਾਂ ਅਸੀਂ ਨਹੀਂ ਤਾਂ ਉਹਨੂੰ ਦੇ ਦਿੰਦੇ ਆ।
ਬਿਲਕੁਲ
ਕੀਤਾ ਜਾਵੇ, ਲੁਧਿਆਣੇ ਦਾ ਰੋਜ਼ਗਾਰ ਬੰਦ
ਅਸੀਂ ਦੋ ਦੋ ਟੈਕਸ ਨਹੀਂ ਦੇ ਸਕਦੇ।
ਜੀ।
ਕੀਤਾ ਜਾਵੇ।
ਜਿੰਦਲ ਸਾਹਿਬ, ਪ੍ਰਸ਼ਾਸਨ ਵੱਲੋਂ ਜਿਹੜਾ ਟੀਅਰ ਗੈਸ ਦੀ ਤਿਆਰੀ ਵੀ ਕੀਤੀ ਗਈ ਹੈ ਔਰ ਇਹਦੇ ਨਾਲ ਹੀ ਜਿਹੜਾ ਹੈ ਵਾਟਰ ਕੈਨਨ ਵੀ, ਲੱਗਦਾ ਕਿ ਮਾਹੌਲ ਖਰਾਬ ਹੋ ਸਕਦਾ ਇੱਥੇ?
ਆਪਾਂ ਇਹ ਦੇਖੋ, ਮੇਰੇ ਹਿਸਾਬ ਨਾਲ ਇੱਥੇ ਹਜ਼ਾਰਾਂ ਬੰਦਾ, 25,000 ਬੰਦਾ ਘੱਟੋ ਘੱਟ ਇਕੱਠਾ ਹੋਣਾ। ਇਹ ਲੁਧਿਆਣੇ ਡਾਈਂਗ ਇੰਡਸਟਰੀ ਨੂੰ ਰੋਜ਼ਗਾਰ ਦਿੰਦੀ ਹੈ, ਉਹ ਕਿਹਨੂੰ ਰੋਜ਼ਗਾਰ ਦੇ ਰਿਹਾ?
ਨਹੀਂ, ਦੇਖੋ, ਅਗਰ ਲੱਖਾ ਸਿਧਾਣਾ ਆਂਦਾ ਫਿਰ ਤਾਂ ਹੋਊਗਾ ਹੀ,
ਨਾਲੇ ਦੂਜੀ ਗੱਲ, ਉਹ ਕਹਿੰਦੇ ਡਾਈਂਗ ਇੰਡਸਟਰੀ ਪਾਣੀ ਗੰਦਾ ਕਰ ਰਹੀ ਹੈ।
ਜੀ।
ਅਸੀਂ ਤਿਆਰ ਆ।
ਅਸੀਂ 250 ਕਰੋੜ ਰੁਪਇਆ ਲਗਾ ਕੇ ਐਡਾ ਵੱਡਾ ਪਲਾਂਟ ਲਗਾਏ ਨੇ, ਤਿੰਨ ਪਲਾਂਟ ਲਗਾਏ ਨੇ ਪੂਰੇ ਲੁਧਿਆਣੇ ਦੇ ਵਿੱਚ।
ਤੇ ਜੇ ਮੰਨ ਲਓ ਸ਼ਾਂਤੀ ਦੀ ਅਪੀਲ ਕਰਨਾ ਚਾਹੋ ਮਜ਼ਦੂਰਾਂ ਨੂੰ ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸ਼ਾਂਤਮਈ ਪ੍ਰਦਰਸ਼ਨ ਹੈ, ਅਸੀਂ ਤਾਂ ਵੇਟ ਕਰ ਰਹੇ ਹਾਂ।
ਅਸੀਂ ਪਾਗਲ ਤਾਂ ਹੈ ਨਹੀਂ ਕਿ ਪਾਣੀ ਗੰਦਾ ਹੀ ਕਰਨਾ ਸੀ ਤਾਂ ਅਸੀਂ ਉਵੇਂ ਹੀ ਕੰਮ ਪਾਉਂਦੇ ਰਹਿੰਦੇ।
ਉਹਨਾਂ ਨੇ ਕਿਹਾ 3 ਦਸੰਬਰ ਨੂੰ ਉਹ ਆਉਣਗੇ।
ਅਸੀਂ 250 ਕਰੋੜ ਰੁਪਇਆ ਖਰਚ ਕਿਉਂ ਕਰਨਾ ਸੀ?
ਅਸੀਂ ਤਾਂ ਆਪਣੀ ਫੈਕਟਰੀ ਦੇ ਬਾਹਰ, ਆਪਣੀ ਸੀਟੀਪੀ ਪਲਾਂਟ ਦੇ ਬਾਹਰ, ਸੀਵਰੇਜ ਲਾਈਨ ਦੇ ਬਾਹਰ ਸੇਫਟੀ ਵਾਸਤੇ ਬੈਠੇ।
ਆਪਾਂ ਨੂੰ ਨਾ ਸਭ ਨੂੰ ਸਮਝਣ ਦੀ ਲੋੜ ਹੈ, ਇਹ ਕਾਲੇ ਪਾਣੀ ਮੋਰਚੇ ਵਾਲੇ ਨਹੀਂ ਹੈਗੇ, ਬਲੈਕਮੇਲਰ ਮੋਰਚੇ ਵਾਲੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਸੋ ਬੌਬੀ ਜਿੰਦਲ ਜੀ ਦੀ ਗੱਲਬਾਤ ਤੋਂ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਜਿਹੜਾ ਹੈ ਪੂਰਾ ਤਿਆਰੀ ਉਹਨਾਂ ਵੱਲੋਂ ਖਿੱਚੀ ਗਈ ਹੈ।
ਇਹ ਡਾਈਂਗ ਇੰਡਸਟਰੀ ਤੋਂ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਾ ਹੜਪਣਾ ਚਾਹੁੰਦੇ ਨੇ।
ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਜਿਹੜੇ।
ਇਹਨਾਂ ਦੀ ਇੱਕੋ
ਸਰ, ਕੀ
ਕਮਲ ਚੌਹਾਨ ਜੀ,
ਸੋਚ ਹੈ ਕਿ ਅਗਰ ਪੈਸਾ ਬਣਨਾ ਹੈ, ਰੋਜ਼ਗਾਰ
ਹਾਂਜੀ ਜੀ,
ਕਮਲ ਚੌਹਾਨ।
ਸਾਡਾ ਚਲਾਉਣਾ, ਉਹਨਾਂ ਦੇ ਘਰ ਦੀ ਰੋਟੀ ਸਾਨੂੰ ਬਲੈਕਮੇਲ ਕਰਕੇ ਲੈਣੀ ਹੈ।
ਅੱਜ ਦੇ ਇਸ ਪੂਰੇ ਪ੍ਰੋਟੈਸਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਇੱਕ ਲੱਖਾ ਸਿਧਾਣਾ ਬਲੈਕਮੇਲਰ ਹੈ, ਉਹਨੇ ਧਮਕੀ ਦਿੱਤੀ ਸੀ ਇੰਡਸਟਰੀ ਨੂੰ,
ਪਰ ਮੈਂ ਇਸ ਸਟੇਜ ਦੇ ਮਾਧਿਅਮ ਤੋਂ ਇਹ ਠੋਕ ਕੇ ਕਹਿਣਾ ਚਾਹਨਾ, ਇਹ ਇੰਡਸਟਰੀ ਝੁਕੂਗੀ ਨਹੀਂ, ਕਿਉਂਕਿ ਇੰਡਸਟਰੀ ਗਲਤ ਨਹੀਂ,
ਹਾਂ
ਧਮਕੀ ਦਿੱਤੀ ਸੀ ਇੰਡਸਟਰੀ ਨੂੰ ਕਿ ਅਸੀਂ ਜਿਹੜੇ ਸੀਟੀਪੀ ਪਲਾਂਟ ਬੰਦ ਕਰ ਦਾਂਗੇ, ਜਿਹੜਾ ਆਊਟਲੈਟ ਆ ਸਾਡੇ ਪਾਈਪ ਪੈ ਰਹੇ ਬੰਦ ਕਰ ਦਿਆਂਗੇ।
ਇੰਡਸਟਰੀ ਆਪਣਾ ਪਾਣੀ ਸਾਫ਼ ਕਰਕੇ ਪਾ ਰਹੀ ਹੈ। ਤੇ ਕਾਲੇ ਪਾਣੀ ਮੋਰਚੇ ਵਾਲਿਆਂ ਨੂੰ ਮੈਂ ਦੱਸਣਾ ਚਾਹਨਾ, 1
ਜੀ
ਉਹਦੀ ਧਮਕੀ ਨੂੰ ਅਸੀਂ ਚੈਲੰਜ ਕੀਤਾ,
ਰੁਪਿਆ ਵੀ ਇਹ ਇੰਡਸਟਰੀ ਤੁਹਾਨੂੰ ਨਹੀਂ ਦਊਗੀ ਬਲੈਕਮੇਲ ਦੇ
ਜੀ
ਉਹਨੂੰ ਚੈਲੰਜ ਕਰਕੇ ਅਸੀਂ ਦਿਖਾਇਆ ਵੀ ਇੰਡਸਟਰੀ ਬੰਦ ਕਰਨੀ ਤੇਰੀ ਔਕਾਤ ਨਹੀਂ ਹੈ,
ਤੌਰ ਤੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਇੰਡਸਟਰੀ ਤੁਹਾਡੇ ਅੱਗੇ ਨਹੀਂ ਝੁਕੂਗੀ।
ਜੀ
ਇੰਡਸਟਰੀ ਬੰਦ ਕਰਨ ਵਾਲਾ ਤੂੰ ਕੌਣ ਹੁੰਦਾ ਹੈ,
ਦੂਜੀ ਗੱਲ ਜਿਹੜੀ ਉਹਨਾਂ ਨੇ
ਬਿਲਕੁਲ
ਤੇਰੇ ਕੋਲ ਕੀ ਰਾਈਟ ਹੈ?
ਕਹੀ, ਉਹ ਕਹਿੰਦੇ ਕਿ ਇਹ ਪ੍ਰਵਾਸੀ ਵਰਸਿਸ ਪੰਜਾਬੀ ਦੀ ਗੱਲ ਕਰਦੇ ਆ।
ਉਹ ਐਨਜੀਟੀ ਵੀ ਸਾਨੂੰ, ਸਾਡੇ ਕੋਲ ਐਨਜੀਟੀ ਦੀ ਵੀ ਪਰਮਿਸ਼ਨ ਵੀ ਹੈਗੀ, ਸਾਡੇ ਕੋਲ ਪੋਲਿਊਸ਼ਨ ਬੋਰਡ ਦੀ ਵੀ ਹੈਗੀ, ਸਾਡੇ ਕੋਲ ਸੀਪੀਸੀਬੀ ਦੀ ਵੀ ਹੈਗੀ ਹੈ।
ਆਪਾਂ ਨੂੰ ਸੋਚਣ ਦੀ ਲੋੜ, ਆਪਾਂ ਸਾਰੇ ਇੱਕ ਬਰਾਬਰ ਆ, ਕੌਣ ਪ੍ਰਵਾਸੀ ਤੇ ਕੌਣ ਪੰਜਾਬੀ।
ਅਸੀਂ 250 ਕਰੋੜ ਰੁਪਏ ਦਾ ਪਲਾਂਟ ਲਗਾਏ ਹੈ
ਨਾਲੇ ਉਹ ਮੁੱਦੇ ਨੂੰ
ਜੀ
ਔਰ ਅਸੀਂ 4.5 ਕਰੋੜ ਪਲਾਂਟਾਂ ਨੂੰ ਚਲਾਉਣ ਦਾ ਖਰਚਾ ਕਰ ਰਹੇ ਹਾਂ ਹਰ ਮਹੀਨੇ, 400 ਕਰੋੜ ਰੁਪਏ ਸਾਲ ਦੀ ਲੇਬਰ ਦਿੰਦੇ ਆ, 75 ਕਰੋੜ ਰੁਪਏ ਸਾਲ ਦਾ ਟੈਕਸ ਦਿੰਦੇ ਆ, 200 ਕਰੋੜ ਦਾ ਬਿਜਲੀ ਦਾ ਬਿੱਲ ਦਿੰਦੇ ਆ।
ਭਟਕਾਉਣ ਦਾ ਕਾਰਨ ਉਹਨਾਂ ਦਾ ਇੱਕੋ ਹੈ ਕਿ ਉਹਨਾਂ ਦਾ ਮੋਰਚਾ ਫੇਲ ਹੋ ਚੁੱਕਾ। ਪੂਰੇ ਲੁਧਿਆਣੇ ਤੁਸੀਂ ਜਾ ਕੇ ਦੇਖੋ, 500 ਬੰਦਾ ਵੀ ਉਹਨਾਂ ਤੋਂ ਇਕੱਠਾ ਹੋਇਆ ਤੇ ਉਹ ਗੱਲ ਕਰਦੇ ਪ੍ਰਵਾਸੀ ਵਰਸਿਸ ਪੰਜਾਬੀ ਦੀ।
ਇਹਦੀ ਕੀ ਔਕਾਤ ਆ ਬੰਦ ਕਰਾ ਦਾਂਗੇ?
ਆਪਾਂ ਮੁੱਦੇ ਨੂੰ ਭਟਕਣ ਨਾ ਦਈਏ।
ਇਹਨੇ ਮੇਰੀ ਵੀਡੀਓ ਤੇ ਪਾਇਆ ਸੀ, ਕਹਿੰਦਾ ਤੂੰ ਲੀਰ ਹੈ।
ਇਹ ਮੁੱਦਾ ਇੰਡਸਟਰੀ ਵਰਸਿਸ ਬਲੈਕਮੇਲਰਾਂ ਦਾ ਤੇ ਆਪਾਂ ਬਲੈਕਮੇਲਰਾਂ ਨੂੰ ਜਿੱਤਣ ਨਹੀਂ ਦੇਣਾ।
ਮੈਨੂੰ ਇਹ ਕਹਿਣਾ ਚਾਹੁੰਦਾ, ਤੂੰ ਲੀਰ ਉਹ ਨਹੀਂ ਹੁੰਦੇ ਲੱਖਾ ਸਿਧਾਣਾ ਜੀ, ਲੀਰ ਨਹੀਂ, ਜਿਹੜੇ ਤੇਰੇ ਵਰਗੇ ਬਲੈਕਮੇਲਰ ਨੂੰ ਨੱਥ ਪਾ ਲੈਣ ਉਹ ਤੀਰ ਹੁੰਦੇ ਆ।
ਬਸ ਮੈਂ ਇਹੀ ਕਹੂੰਗਾ, ਜੈ ਹਿੰਦ।
ਜੀ। ਤੇ ਪਾਣੀ ਦੀ ਮੰਗ ਉਹਨਾਂ ਵੱਲੋਂ ਰੱਖੀ ਗਈ ਹੈ ਕਿ ਪਾਣੀ ਨੂੰ ਸਾਫ਼ ਕਰਨ ਦਾ ਮੁੱਦਾ ਹੈ, ਤੁਸੀਂ ਗਲਤ ਸਮਝਦੇ ਹੋ ਜੇ ਪਾਣੀ ਦੀ ਸਫਾਈ?
ਧੰਨਵਾਦ ਅੰਕਿਤ ਸਿੰਗਲਾ ਜੀ, ਤੁਸੀਂ ਆਪਣੇ ਵਿਚਾਰ ਰੱਖੇ। ਸੋ ਅਜੇ ਤੱਕ ਸਾਰੇ ਜਿਹੜੇ ਵੀ ਮੇਰੇ ਦੋਸਤ ਬੋਲ ਰਹੇ ਸੀ ਡਾਈਂਗ ਇੰਡਸਟਰੀ ਜਾਂ ਡਾਈਂਗ ਦੇ ਨਾਲ ਅਲਾਈਡ ਲੋਕ ਬੋਲ ਰਹੇ ਸੀਗੇ, ਅੱਜ ਸਾਡੇ ਵਿੱਚ ਇੱਕ ਇਹੋ ਜਿਹੀ ਸ਼ਖਸੀਅਤ ਵੀ ਆਈ ਹੈ ਜਿਨ੍ਹਾਂ ਦਾ ਡਾਈਂਗ ਨਾਲ ਬਹੁਤ ਸਾਰਾ ਕੋਈ ਲੰਬਾ ਚੌੜਾ ਤਾਲੁਕ ਹੈ।
ਦੇਖੋ, ਅਸੀਂ ਪਾਣੀ ਸਾਫ਼ ਕਰਕੇ ਪਾ ਰਹੇ ਹਾਂ, ਅਸੀਂ ਪਾਣੀ ਸਾਫ਼ ਕਰਕੇ ਪਾ ਰਹੇ ਹਾਂ। ਅਸੀਂ ਬਿਲਕੁਲ ਸਾਡਾ ਪਾਣੀ ਪਬਲਿਕ ਪਲੇਸ ਤੇ ਆਊਟਲੈਟ ਹੈ। ਹੋਰ ਪਾਸੋਂ ਡੈਰੀਆਂ ਦਾ ਹੈ, ਹੋਰ ਬਹੁਤ ਇੰਡਸਟਰੀਆਂ ਹੈਗੀਆਂ ਜਿਨ੍ਹਾਂ ਘਰੇ ਗੰਦਾ ਰਿਹਾ, ਸਾਡੇ ਘਰੇ ਗੰਦਾ ਨਹੀਂ ਹੋ ਰਿਹਾ। ਅਸੀਂ 250 ਕਰੋੜ ਰੁਪਏ ਲਾਇਆ, ਕਿਸੇ ਹੋਰ ਇੰਡਸਟਰੀ ਨੇ ਲਾਇਆ?
ਈਵਨ then ਉਹ ਸਾਡੇ ਵਿੱਚ ਸ਼ਾਮਲ
ਮੈਨੂੰ ਦੱਸੋ ਕੋਈ ਵੀ।
ਕੀ ਲੱਗਦਾ ਕਿ ਲੱਖਾ ਪਹੁੰਚ ਪਾਏਗਾ ਇੱਥੇ?
ਹੋਏ ਹੈ,
ਪ੍ਰਸ਼ਾਸਨ ਵੱਲੋਂ ਪਹੁੰਚਣ ਦਿੱਤਾ ਜਾਏਗਾ?
ਜਿਨ੍ਹਾਂ ਨੂੰ ਇਸ ਸੱਚਾਈ ਦਾ ਪਤਾ ਹੈ,
ਲੱਖੇ ਸਿਧਾਣੇ ਦਾ ਜਿਹੜਾ ਕਾਲਾ ਮੋਰਚਾ ਉਹ ਖਤਮ ਹੋ ਰਿਹਾ, ਇਸ ਕਰਕੇ ਉਹ ਇਹ ਏਜੰਡੇ ਚਲਾ ਰਿਹਾ।
ਜਿਸ ਨੂੰ ਇਸ ਸੱਚਾਈ ਦਾ ਪਤਾ ਹੈ, ਉਹ ਵੀ ਆਪਣਾ ਇਸ ਮੁਹਿੰਮ ਦੇ ਵਿੱਚ ਯੋਗਦਾਨ ਆਇਆ।
ਜੀ। ਸੋ ਗੱਲਬਾਤ ਤੁਸੀਂ ਸੁਣੀ, ਹੋਰ ਵੀ ਸੱਜਣਾ ਨਾਲ ਗੱਲਬਾਤ ਕਰਾਂਗੇ ਔਰ ਇਸ ਪੂਰੇ ਮਸਲੇ ਦੇ ਉੱਤੇ ਜਾਣਕਾਰੀ ਤੁਹਾਡੇ ਰੂਬਰੂ ਕਰਦੇ ਰਵਾਂਗੇ।
ਮੇਰੇ ਨਾਲ ਰਣਜੋਤ ਦੋਰਾਹਾ ਜੀ ਆਪਣੇ ਵਿਚਾਰ ਰੱਖਣਗੇ।
ਤਦ ਤੱਕ ਜੁੜੇ ਰਹੋ ਪ੍ਰਾਈਮ ਸਵੇਰਾ ਚੈਨਲ। ਸੋ ਬੌਬੀ ਜਿੰਦਲ ਜੀ ਡਾਇਰਸ ਐਸੋਸੀਏਸ਼ਨ ਤੋਂ ਸਾਡੇ ਨਾਲ ਜੁੜੇ ਨੇ।
ਮੁੱਦਾ ਬਣਾ ਰਹੇ ਹੈ। ਯਾਦ ਰੱਖਿਓ, ਸਾਡੇ ਨਾਲ ਤੁਸੀਂ ਸਾਡੇ ਪੰਜਾਬੀ
ਜਿੰਦਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you.
ਜੋ ਸਾਹਿਬ, ਅੱਜ ਦਾ ਬੜਾ ਭਾਰੀ ਇਕੱਠ ਜਿਹੜਾ ਡਾਇਰਸ ਐਸੋਸੀਏਸ਼ਨ ਵੱਲੋਂ ਕੀਤਾ ਗਿਆ, ਆਪਣੇ ਸ਼ਬਦਾਂ ਤੇ ਡਾਇਰਸ ਐਸੋਸੀਏਸ਼ਨ ਖੜੀ ਹੈ, ਲੱਖੇ ਸਿਧਾਣੇ ਦੇ ਵੱਲੋਂ ਜਿਹੜੀ ਕਾਲ ਦੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਹੁਣ ਬੇਨਤੀ ਕਰੂੰਗਾ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ।
ਸਿੰਗਲਾ ਜੀ।
ਲੱਖਾ ਸਿਧਾਣਾ ਨੇ ਕਿਹਾ ਸੀ ਤੁਹਾਡੇ ਸੀਟੀਪੀ ਪਲਾਂਟ ਤੋੜ ਦੂੰਗਾ, ਤੁਹਾਡੀ ਸੀਵਰੇਜ ਲਾਈਨ ਤੋੜ ਦੂੰਗਾ।
ਇੱਥੇ ਸਾਰੇ ਮੇਰੇ ਭਰਾਵਾਂ ਨੂੰ ਤੇ ਭੈਣਾਂ ਨੂੰ ਆਇਆਂ ਨੂੰ, ਜੀ ਆਇਆਂ ਨੂੰ।
ਅਸੀਂ ਉਹਦੇ ਬਚਾਅ 'ਚ ਇੱਥੇ ਬੈਠੇ ਆ। ਸਾਡਾ ਬੜਾ ਸ਼ਾਂਤਮਈ ਪ੍ਰਦਰਸ਼ਨ ਹੈਗਾ ਇਹ।
ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਅੱਜ ਸਾਡੇ ਵਾਸਤੇ ਕਿ
ਅਸੀਂ ਆਪਣੀ ਸੇਫਟੀ ਵਾਸਤੇ ਬੈਠੇ।
ਜੀ ਜਨਰਲ ਸਾਹਿਬ, ਕੁਝ ਮੈਂ ਮਜ਼ਦੂਰਾਂ ਨੂੰ ਪੁੱਛਿਆ, ਮਜ਼ਦੂਰਾਂ ਦਾ ਕਹਿਣਾ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਇੱਥੇ ਕਾਹਦੇ ਵਾਸਤੇ ਇਕੱਠੇ ਹੋਏ।
ਇੰਡਸਟਰੀ ਦੀ ਇੱਕ ਕਾਲ ਤੇ ਅੱਜ ਲੁਧਿਆਣੇ ਦੀ ਪੂਰੀ ਦੀ ਪੂਰੀ ਡਾਈਂਗ ਇੰਡਸਟਰੀ ਉਰੇ ਇਕੱਠੀ ਹੋਈ ਹੈ।
ਉਹਨਾਂ ਨੇ ਕਹਿਣਾ ਕਿ ਸਾਨੂੰ ਬਾਬੂ ਨੇ ਬੁਲਾਇਆ ਸੀ, ਅਸੀਂ ਆ ਗਏ।
ਇਹ ਜ਼ਰੂਰੀ ਵੀ ਸੀ, ਆਪਣੀ ਵਜੂਦ ਦੀ ਲੜਾਈ ਹੈ। ਜੇ ਆਪਾਂ ਆਪਣੀ ਵਜੂਦ ਦੀ ਲੜਾਈ ਲਈ ਆਪਾਂ ਇਕੱਠੇ ਨਹੀਂ ਹੋਵਾਂਗੇ, ਫਿਰ ਤਾਂ ਆਪਾਂ
ਸਾਰਿਆਂ ਨੂੰ ਪਤਾ ਹੈ, ਇਹਨਾਂ ਦੇ ਹੈਡਸ ਨੂੰ ਪਤਾ ਹੈ ਜੀ।
ਜੀ
ਅੱਜ ਬੰਦ ਹੋਈਏ, ਕੱਲ ਬੰਦ ਹੋਈਏ, ਬੰਦ ਹੀ ਹੈ।
ਸਾਰਿਆਂ ਨੂੰ ਪਤਾ ਹੈ ਕਿ ਰੋਜ਼ਾਨਾ ਸਾਡੀ ਸੀਟੀਪੀ ਪਲਾਂਟ ਤੇ ਰੋਜ਼ ਸਾਡੀ ਸੀਟੀਪੀ ਲਾਈਨ ਤੇ ਸਾਨੂੰ ਤੋੜਨ ਦੀ ਧਮਕੀਆਂ ਦਿੱਤੀਆਂ ਜਾਂਦੀਆਂ।
ਦੂਜੀ ਗੱਲ, ਜਿਹੜੇ ਕਾਲੇ ਪਾਣੀ ਮੋਰਚੇ ਵਾਲੇ ਲੋਕ ਨੇ, ਇਹ ਇੱਕ ਡਾਈਂਗਾਂ ਦੇ ਖਿਲਾਫ ਇਹ ਮਾਹੌਲ ਬਣਾਉਂਦੇ ਪਏ ਨੇ ਕਿ ਡਾਈਂਗ ਵਾਲੇ ਇਸ ਬੁੱਢੇ ਨਾਲੇ ਨੂੰ, ਬੁੱਢੇ ਦਰਿਆ ਨੂੰ ਗੰਦੇ ਕਰਦਾ ਪਿਆ।
ਪਿੱਛੇ ਉਹਨਾਂ ਨੇ ਸਾਡੀ ਸੀਵਰੇਜ ਲਾਈਨ ਜਾਮ ਵੀ ਕਰਤੀ ਸੀਗੀ। ਅਸੀਂ ਪੁਲਿਸ ਸਟੇਸ਼ਨ ਰਿਪੋਰਟ ਲਿਖਾਈ ਤੇ ਕੋਈ ਕਾਰਵਾਈ ਨਹੀਂ ਹੋਈ।
ਮੈਂ ਇੱਕ ਚੀਜ਼ ਉਹਨਾਂ ਨੂੰ ਇਹ ਪੁੱਛਣਾ
ਜੀ
ਅੱਗੇ ਵੀ ਇਹ ਕੰਮ ਨਾ ਹੋਵੇ।
ਚਾਹਾਂਗਾ ਕਿ ਕਾਲੇ ਪਾਣੀ ਮੋਰਚੇ ਵਾਲੇ ਹੈ ਕੌਣ?
ਅਸੀਂ ਕਾਰਪੋਰੇਸ਼ਨ ਟੈਕਸ ਦਿੰਦੇ ਆ, ਇਨਕਮ ਟੈਕਸ ਦਿੰਦੇ ਆ, ਜੀਐਸਟੀ ਦਿੰਦੇ ਆ।
ਇਹ ਇਹਨਾਂ ਨੇ ਬੁੱਢੇ ਨਾਲੇ ਵਾਸਤੇ ਅੱਜ ਤੱਕ ਕੀਤਾ ਕੀ ਹੈ? 1 ਰੁਪਏ ਦੀ ਪੰਜੀ ਇਹਨਾਂ ਨੇ ਬੁੱਢੇ ਨਾਲੇ ਤੇ ਲਾਈ।
ਅਸੀਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਆ, ਅਸੀਂ ਦੋ ਜਗ੍ਹਾ ਟੈਕਸ ਨਹੀਂ ਦੇ ਸਕਦੇ,
ਇਹਨਾਂ ਦੀ ਸਿਰਫ
ਜੀ
ਉਧਰੋਂ ਸਾਨੂੰ ਧਮਕੀਆਂ, ਬਲੈਕਮੇਲ ਕੀਤਾ ਜਾ ਰਿਹਾ।
ਕੋਸ਼ਿਸ਼ ਇਹ ਹੈ ਕਿ ਲੁਧਿਆਣੇ ਦੀ ਇੱਕ ਇੰਡਸਟਰੀ ਨੂੰ ਡੈਮੇਜ ਕੀਤਾ ਜਾਵੇ, ਲੁਧਿਆਣੇ ਨੂੰ ਕ੍ਰਿਪਲ
ਜਾਂ ਤਾਂ ਤੁਸੀਂ ਪੈਸੇ ਲੈ ਲਓ, ਟੈਕਸ ਲੈ ਲਓ, ਜਾਂ ਅਸੀਂ ਨਹੀਂ ਤਾਂ ਉਹਨੂੰ ਦੇ ਦਿੰਦੇ ਆ।
ਬਿਲਕੁਲ
ਕੀਤਾ ਜਾਵੇ, ਲੁਧਿਆਣੇ ਦਾ ਰੋਜ਼ਗਾਰ ਬੰਦ
ਅਸੀਂ ਦੋ ਦੋ ਟੈਕਸ ਨਹੀਂ ਦੇ ਸਕਦੇ।
ਜੀ।
ਕੀਤਾ ਜਾਵੇ।
ਜਨਰਲ ਸਾਹਿਬ, ਪ੍ਰਸ਼ਾਸਨ ਵੱਲੋਂ ਜਿਹੜਾ ਟੀਅਰ ਗੈਸ ਦੀ ਤਿਆਰੀ ਵੀ ਕੀਤੀ ਗਈ ਹੈ ਔਰ ਇਹਦੇ ਨਾਲ ਹੀ ਜਿਹੜਾ ਹੈ ਵਾਟਰ ਕੈਨਨ ਵੀ, ਲੱਗਦਾ ਕਿ ਮਾਹੌਲ ਖਰਾਬ ਹੋ ਸਕਦਾ ਇੱਥੇ?
ਆਪਾਂ ਇਹ ਦੇਖੋ, ਮੇਰੇ ਹਿਸਾਬ ਨਾਲ ਇੱਥੇ ਹਜ਼ਾਰੋਂ ਬੰਦਾ, 25,000 ਬੰਦਾ ਘੱਟੋ ਘੱਟ ਇਕੱਠਾ ਹੋਣਾ ਹੈ। ਇਹ ਲੁਧਿਆਣੇ ਡਾਈਂਗ ਇੰਡਸਟਰੀ ਨੂੰ ਰੋਜ਼ਗਾਰ ਦਿੰਦੀ ਹੈ, ਉਹ ਕਿਹਨੂੰ ਰੋਜ਼ਗਾਰ ਦੇ ਰਿਹਾ?
ਨਹੀਂ, ਦੇਖੋ, ਅਗਰ ਲੱਖਾ ਸਿਧਾਣਾ ਆਂਦਾ ਫਿਰ ਤਾਂ ਹੋਊਗਾ ਹੀ।
ਨਾਲੇ ਦੂਜੀ ਗੱਲ, ਉਹ ਕਹਿੰਦੇ ਡਾਈਂਗ ਇੰਡਸਟਰੀ ਪਾਣੀ ਗੰਦਾ ਕਰ ਰਹੀ ਹੈ।
ਜੀ।
ਅਸੀਂ ਤਿਆਰ ਆ।
ਅਸੀਂ 250 ਕਰੋੜ ਰੁਪਇਆ ਲਗਾ ਕੇ ਐਡਾ ਵੱਡਾ ਪਲਾਂਟ ਲਗਾਏ ਨੇ, ਤਿੰਨ ਪਲਾਂਟ ਲਗਾਏ ਨੇ ਪੂਰੇ ਲੁਧਿਆਣੇ ਦੇ ਵਿੱਚ।
ਤੇ ਜੇ ਮੰਨ ਲਓ ਸ਼ਾਂਤੀ ਦੀ ਅਪੀਲ ਕਰਨਾ ਚਾਹੋ ਮਜ਼ਦੂਰਾਂ ਨੂੰ ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸ਼ਾਂਤਮਈ ਪ੍ਰਦਰਸ਼ਨ ਹੈ, ਅਸੀਂ ਤਾਂ ਵੇਟ ਕਰ ਰਹੇ ਹਾਂ।
ਅਸੀਂ ਪਾਗਲ ਤਾਂ ਹੈ ਨਹੀਂ ਕਿ ਪਾਣੀ ਗੰਦਾ ਹੀ ਕਰਨਾ ਸੀ ਤਾਂ ਅਸੀਂ ਉਵੇਂ ਹੀ ਕੰਮ ਚਾਹੁੰਦੇ ਰਹਿੰਦੇ।
ਉਹਨਾਂ ਨੇ ਕਿਹਾ 3 ਦਸੰਬਰ ਨੂੰ ਉਹ ਆਉਣਗੇ।
ਅਸੀਂ 250 ਕਰੋੜ ਰੁਪਇਆ ਖਰਚ ਕਿਉਂ ਕਰਨਾ ਸੀ?
ਅਸੀਂ ਤਾਂ ਆਪਣੀ ਫੈਕਟਰੀ ਦੇ ਬਾਹਰ, ਆਪਣੀ ਸੀਟੀਪੀ ਪਲਾਂਟ ਦੇ ਬਾਹਰ, ਸੀਵਰੇਜ ਲਾਈਨ ਦੇ ਬਾਹਰ ਸੇਫਟੀ ਵਾਸਤੇ ਬੈਠੇ।
ਆਪਾਂ ਨੂੰ ਨਾ ਸਭ ਨੂੰ ਸਮਝਣ ਦੀ ਲੋੜ ਹੈ, ਇਹ ਕਾਲੇ ਪਾਣੀ ਮੋਰਚੇ ਵਾਲੇ ਨਹੀਂ ਹੈਗੇ, ਬਲੈਕ ਮੇਲਰ ਮੋਰਚੇ ਵਾਲੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਸੋ ਬੋਬੀ ਜਿੰਦਲ ਜੀ ਦੀ ਗੱਲਬਾਤ ਨੂੰ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਜਿਹੜਾ ਆ ਪੂਰਾ ਤਿਆਰੀ ਉਹਨਾਂ ਵੱਲੋਂ ਖਿੱਚੀ ਗਈ ਹੈ।
ਇਹ ਡਾਈਂਗ ਇੰਡਸਟਰੀ ਤੋਂ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਾ ਹੜਪਣਾ ਚਾਹੁੰਦੇ ਨੇ।
ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਜਿਹੜੇ।
ਇਹਨਾਂ ਦੀ ਇੱਕੋ
ਸਰ, ਕੀ
ਕਮਲ ਚੌਹਾਨ ਜੀ।
ਸੋਚ ਹੈ ਕਿ ਅਗਰ ਪੈਸਾ ਬਣਨਾ ਹੈ, ਰੋਜ਼ਗਾਰ
ਹਾਂਜੀ ਜੀ,
ਕਮਲ ਚੌਹਾਨ
ਸਾਡਾ ਚਲਾਉਣਾ ਵਾ ਤੇ ਘਰ ਦੀ ਰੋਟੀ ਸਾਨੂੰ ਬਲੈਕਮੇਲ ਕਰਕੇ ਲੈਣੀ ਹੈ।
ਅੱਜ ਦੇ ਇਸ ਪੂਰੇ ਪ੍ਰੋਟੈਸਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਇੱਕ ਲੱਖਾ ਸਿਧਾਣਾ ਬਲੈਕਮੇਲਰ ਹੈ।
ਪਰ ਮੈਂ ਇਸ ਸਟੇਜ ਦੇ ਮਾਧਿਅਮ ਤੋਂ ਇਹ ਠੋਕ ਕੇ ਕਹਿਣਾ ਚਾਹਨਾ, ਇਹ ਇੰਡਸਟਰੀ ਝੁਕੂਗੀ ਨਹੀਂ, ਕਿਉਂਕਿ
ਉਹਨੇ ਧਮਕੀ ਦਿੱਤੀ ਸੀ ਇੰਡਸਟਰੀ ਨੂੰ,
ਹਾਂ
ਇੰਡਸਟਰੀ ਗਲਤ ਨਹੀਂ, ਇੰਡਸਟਰੀ ਆਪਣਾ ਪਾਣੀ ਸਾਫ਼ ਕਰਕੇ ਪਾ ਰਹੀ ਹੈ।
ਧਮਕੀ ਦਿੱਤੀ ਸੀ ਇੰਡਸਟਰੀ ਨੂੰ ਕਿ ਅਸੀਂ ਜਿਹੜੇ ਸੀਟੀਪੀ ਪਲਾਂਟ ਬੰਦ ਕਰ ਦਾਂਗੇ, ਜਿਹੜਾ ਆਊਟਲੈਟ ਆ ਸਾਡੇ ਪਾਈਪ ਪੈ ਰਹੇ ਆ, ਬੰਦ ਕਰ ਦਿਆਂਗੇ।
ਤੇ ਕਾਲੇ ਪਾਣੀ ਮੋਰਚੇ ਵਾਲਿਆਂ ਨੂੰ ਮੈਂ ਦੱਸਣਾ ਚਾਹਨਾ, 1
ਜੀ
ਉਹਦੀ ਧਮਕੀ ਨੂੰ ਅਸੀਂ ਚੈਲੰਜ ਕੀਤਾ।
ਰੁਪਿਆ ਵੀ ਇਹ ਇੰਡਸਟਰੀ ਤੁਹਾਨੂੰ ਨਹੀਂ ਦਊਗੀ ਬਲੈਕਮੇਲ ਦੇ
ਜੀ
ਉਹਨੂੰ ਚੈਲੰਜ ਕਰਕੇ ਅਸੀਂ ਦਿਖਾਇਆ ਵੀ ਇੰਡਸਟਰੀ ਬੰਦ ਕਰਨੀ ਤੇਰੀ ਔਕਾਤ ਨਹੀਂ ਹੈ।
ਤੌਰ ਤੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਇੰਡਸਟਰੀ ਤੁਹਾਡੇ ਅੱਗੇ ਨਹੀਂ ਝੁਕੂਗੀ।
ਜੀ
ਇੰਡਸਟਰੀ ਬੰਦ ਕਰਨ ਵਾਲਾ ਤੂੰ ਕੌਣ ਹੁੰਦਾ ਹੈ?
ਦੂਜੀ ਗੱਲ ਜਿਹੜੀ ਉਹਨਾਂ ਨੇ
ਬਿਲਕੁਲ।
ਤੇਰੇ ਕੋਲ ਕੀ ਰਾਈਟ ਹੈ?
ਕਹੀ, ਉਹ ਕਹਿੰਦੇ ਜੀ ਇਹ ਪ੍ਰਵਾਸੀ ਵਰਸਿਸ ਪੰਜਾਬੀ ਦੀ ਗੱਲ ਕਰਦੇ ਆ।
ਉਹ ਐਨਜੀਟੀ ਵੀ ਸਾਨੂੰ, ਸਾਡੇ ਕੋਲ ਐਨਜੀਟੀ ਦੀ ਵੀ ਪਰਮਿਸ਼ਨ ਵੀ ਹੈਗੀ, ਸਾਡੇ ਕੋਲ ਪੋਲਿਊਸ਼ਨ ਬੋਰਡ ਦੀ ਵੀ ਹੈਗੀ, ਸਾਡੇ ਕੋਲ ਸੀਪੀਸੀਬੀ ਦੀ ਵੀ ਹੈਗੀ ਹੈ।
ਆਪਾਂ ਨੂੰ ਸੋਚਣ ਦੀ ਲੋੜ, ਆਪਾਂ ਸਾਰੇ ਇੱਕ ਬਰਾਬਰ ਆ, ਕੌਣ ਪ੍ਰਵਾਸੀ ਤੇ ਕੌਣ ਪੰਜਾਬੀ।
ਅਸੀਂ 250 ਕਰੋੜ ਰੁਪਏ ਦਾ ਪਲਾਂਟ ਲਗਾਏ ਹੈ
ਨਾਲੇ ਉਹ ਮੁੱਦੇ ਨੂੰ
ਜੀ
ਔਰ ਅਸੀਂ 4.5 ਕਰੋੜ ਪਲਾਂਟਾਂ ਨੂੰ ਚਲਾਉਣ ਦਾ ਖਰਚਾ ਕਰ ਰਹੇ ਹਾਂ ਹਰ ਮਹੀਨੇ, 400 ਕਰੋੜ ਰੁਪਏ ਸਾਲ ਦੀ ਲੇਬਰ ਦਿੰਦੇ ਆ, 75 ਕਰੋੜ ਰੁਪਏ ਸਾਲ ਦਾ ਟੈਕਸ ਦਿੰਦੇ ਆ, 200 ਕਰੋੜ ਦਾ ਬਿਜਲੀ ਦਾ ਬਿੱਲ ਦਿੰਦੇ ਆ।
ਭਟਕਾਉਣ ਦਾ ਕਾਰਨ ਉਹਨਾਂ ਦਾ ਇੱਕੋ ਹੈ ਕਿ ਉਹਨਾਂ ਦਾ ਮੋਰਚਾ ਫੇਲ ਹੋ ਚੁੱਕਾ ਹੈ। ਪੂਰੇ ਲੁਧਿਆਣੇ ਤੁਸੀਂ ਜਾ ਕੇ ਦੇਖੋ, 500 ਬੰਦਾ ਨਹੀਂ ਉਹਨਾਂ ਤੋਂ ਇਕੱਠਾ ਹੋਇਆ ਤੇ ਉਹ ਗੱਲ ਕਰਦੇ ਪ੍ਰਵਾਸੀ ਵਰਸਿਸ ਪੰਜਾਬੀ ਦੀ।
ਇਹਦੀ ਕੀ ਔਕਾਤ ਆ ਬੰਦ ਕਰਾ ਦਾਂਗੇ?
ਆਪਾਂ ਮੁੱਦੇ ਨੂੰ ਭਟਕਣ ਨਾ ਦਈਏ।
ਇਹਨੇ ਮੇਰੀ ਵੀਡੀਓ ਤੇ ਪਾਇਆ ਸੀ, ਕਹਿੰਦਾ ਤੂੰ ਲੀਰ ਹੈ।
ਇਹ ਮੁੱਦਾ ਇੰਡਸਟਰੀ ਵਰਸਿਸ ਬਲੈਕਮੇਲਰਾਂ ਦਾ ਹੈ ਤੇ ਆਪਾਂ ਬਲੈਕਮੇਲਰਾਂ ਨੂੰ ਜਿੱਤਣ ਨਹੀਂ ਦੇਣਾ।
ਮੈਨੂੰ ਇਹ ਕਹਿਣਾ ਚਾਹੁੰਦਾ, ਤੂੰ ਲੀਰ ਉਹ ਨਹੀਂ ਹੁੰਦੇ ਲੱਖਾ ਸਿਧਾਣਾ ਜੀ, ਲੀਰ ਨਹੀਂ, ਜਿਹੜੇ ਤੇਰੇ ਵਰਗੇ ਬਲੈਕਮੇਲਰ ਨੂੰ ਨੱਥ ਪਾ ਲੈਣ ਉਹ ਤੀਰ ਹੁੰਦੇ ਆ।
ਬਸ ਮੈਂ ਇਹੀ ਕਹੂੰਗਾ, ਜੈ ਹਿੰਦ।
ਜੀ। ਤੇ ਪਾਣੀ ਦੀ ਮੰਗ ਉਹਨਾਂ ਵੱਲੋਂ ਰੱਖੀ ਗਈ ਹੈ ਕਿ ਪਾਣੀ ਨੂੰ ਸਾਫ਼ ਕਰਨ ਦਾ ਮੁੱਦਾ ਹੈ, ਤੁਸੀਂ ਗਲਤ ਸਮਝਦੇ ਹੋ ਜੇ ਪਾਣੀ ਦੀ ਸਫਾਈ?
ਧੰਨਵਾਦ ਅੰਕਿਤ ਸਿੰਗਲਾ ਜੀ, ਤੁਸੀਂ ਆਪਣੇ ਵਿਚਾਰ ਰੱਖੇ। ਸੋ ਅਜੇ ਤੱਕ ਸਾਰੇ ਜਿਹੜੇ ਵੀ ਮੇਰੇ ਦੋਸਤ ਬੋਲ ਰਹੇ ਸੀ ਡਾਈਂਗ
ਦੇਖੋ, ਅਸੀਂ ਪਾਣੀ ਸਾਫ਼ ਕਰਕੇ ਪਾ ਰਹੇ ਹਾਂ।
ਅਸੀਂ ਪਾਣੀ ਸਾਫ਼ ਕਰਕੇ ਪਾ ਰਹੇ ਹਾਂ। ਅਸੀਂ ਬਿਲਕੁਲ ਸਾਡਾ ਪਾਣੀ ਪਬਲਿਕ ਪਲੇਸ ਤੇ ਆਊਟਲੈਟ ਹੈ। ਹੋਰ ਪਾਸੋਂ ਡੈਰੀਆਂ ਦਾ ਹੈ, ਹੋਰ ਬਹੁਤ ਇੰਡਸਟਰੀਆਂ ਹੈਗੀਆਂ ਜਿਨ੍ਹਾਂ ਘਰੇ ਗੰਦਾ ਰਿਹਾ, ਸਾਡੇ ਘਰੇ ਗੰਦਾ ਨਹੀਂ ਹੋ ਰਿਹਾ। ਅਸੀਂ 250 ਕਰੋੜ ਰੁਪਏ ਲਾਇਆ, ਕਿਸੇ ਹੋਰ ਇੰਡਸਟਰੀ ਨੇ ਲਾਇਆ? ਮੈਨੂੰ ਦੱਸੋ ਕੋਈ ਵੀ।
ਕੀ ਲੱਗਦਾ ਕਿ ਲੱਖਾ ਪਹੁੰਚ ਪਾਏਗਾ ਇੱਥੇ? ਪ੍ਰਸ਼ਾਸਨ ਵੱਲੋਂ ਪਹੁੰਚਣ ਦਿੱਤਾ ਜਾਏਗਾ?
ਸਿਧਾਣੇ ਦਾ ਜਿਹੜਾ ਕਾਲਾ ਮੋਰਚਾ ਉਹ ਖਤਮ ਹੋ ਰਿਹਾ, ਇਸ ਕਰਕੇ ਉਹ ਇਹ ਏਜੰਡੇ ਚਲਾ ਰਿਹਾ।
ਸੋ ਗੱਲਬਾਤ ਤੁਸੀਂ ਸੁਣੀ, ਹੋਰ ਵੀ ਸੱਜਣਾਂ ਨਾਲ ਗੱਲਬਾਤ ਕਰਾਂਗੇ ਔਰ ਇਸ ਪੂਰੇ ਮਸਲੇ ਦੇ ਉੱਤੇ ਜਾਣਕਾਰੀ ਤੁਹਾਡੇ ਰੂਬਰੂ ਕਰਦੇ ਰਵਾਂਗੇ। ਤਦ ਤੱਕ ਜੁੜੇ ਰਹੋ ਪ੍ਰਾਈਮ ਸਵੇਰਾ ਚੈਨਲ ਦੇ ਨਾਲ।